ਅੱਜ ਆਪਾਂ ਉਹਨਾਂ ਲਿਖਤਾਂ ਤੇ ਗੱਲ ਕਰ ਰਹੇ ਹਾਂ ਜਿਹੜੀਆਂ ਬੰਦਾ ਸਿੰਘ ਬਹਾਦਰ ਦੇ ਉਭਾਰ ਬਾਰੇ ਨੇ। ਇਹ ਦੱਸਦੀਆਂ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲਣ ਤੋਂ ਬਾਅਦ ਬੰਦਾ ਸਿੰਘ ਬਹਾਦਰ ਦੀ ਤਾਕਤ ਕਿਵੇਂ ਵਧੀ। ਆਪਣਾ ਮਕਸਦ ਹੈ ਕਿ ਇਸ ਮੋੜ ਨੂੰ ਤੇ ਉਹਨਾਂ ਦੀਆਂ ਸ਼ੁਰੂਆਤੀ ਕਾਰਵਾਈਆਂ ਨੂੰ ਸਮਝੀਏ, ਜਿਵੇਂ ਇਹਨਾਂ ਸਰੋਤਾਂ 'ਚ ਲਿਖਿਆ।
ਹਾਂਜੀ, ਬਿਲਕੁਲ। ਇਹ ਮੁਲਾਕਾਤ ਮਤਲਬ ਕਿ ਬਹੁਤ ਹੀ ਅਹਿਮ ਸੀ। ਇਹ ਲਿਖਤਾਂ ਇਹੀ ਦੱਸਦੀਆਂ ਨੇ ਕਿ ਕਿਵੇਂ ਇੱਕ ਵੈਰਾਗੀ ਸਾਧੂ, ਜਿਹੜਾ ਆਪਣੀਆਂ ਸ਼ਕਤੀਆਂ ਲਈ ਜਾਣਿਆ ਜਾਂਦਾ ਸੀ, ਉਹ ਸਿੱਖ ਇਤਿਹਾਸ ਦੀ ਇੱਕ ਵੱਡੀ ਸ਼ਖਸੀਅਤ ਬਣ ਗਿਆ ਤੇ ਪੰਜਾਬ 'ਚ ਮੁਗਲ ਰਾਜ ਲਈ ਇੱਕ ਵੱਡੀ ਚੁਣੌਤੀ।
ਅੱਛਾ, ਤਾਂ ਸ਼ੁਰੂ ਕਰੀਏ ਨੰਦੇੜ ਤੋਂ। ਗੁਰੂ ਗੋਬਿੰਦ ਸਿੰਘ ਜੀ ਉੱਥੇ ਨਗੀਨਾ ਘਾਟ ਤੇ ਠਹਿਰੇ ਸੀ ਤੇ ਉੱਥੇ ਹੀ ਮਾਧੋ ਦਾਸ ਵੈਰਾਗੀ ਵੀ ਸੀ। ਉਹ ਜਿਹੜਾ ਕੀ ਕਹਿੰਦੇ ਆ, ਸੰਤਾਂ ਮਹਾਤਮਾਵਾਂ ਨੂੰ ਤਖਤ ਤੇ ਬਿਠਾ ਕੇ ਉਲਟਾ ਦਿੰਦਾ ਸੀ।
ਹਾਂ ਹਾਂ, ਕਰਾਮਾਤਾਂ ਦਿਖਾਉਂਦਾ ਸੀ ਆਪਣੀਆਂ। ਤੇ ਜਦੋਂ ਸਿੱਖਾਂ ਨੇ ਗੁਰੂ ਜੀ ਨੂੰ ਦੱਸਿਆ ਤਾਂ ਗੁਰੂ ਜੀ ਦਾ ਜਵਾਬ ਸੀ, ਸਾਨੂੰ ਇਸ ਵੇਲੇ ਤਖਤ ਉਲਟਾਉਣ ਵਾਲਾ ਬੰਦਾ ਹੀ ਚਾਹੀਦਾ ਹੈ। ਇਹ ਗੱਲ ਬੜੀ ਡੂੰਘੀ ਹੈ ਨਾ?
ਬਿਲਕੁਲ, ਸਿਰਫ ਮਜ਼ਾਕ ਨਹੀਂ ਸੀ। ਫਿਰ ਗੁਰੂ ਜੀ ਆਪ ਉਹਦੇ ਡੇਰੇ 'ਚ ਗਏ ਤੇ ਉਹਦੇ ਪਲੰਗ ਤੇ ਬਹਿ ਗਏ, ਜਿੱਥੇ ਕਿਸੇ ਨੂੰ ਬਹਿਣ ਦੀ ਇਜਾਜ਼ਤ ਨਹੀਂ ਸੀ ਦਿੰਦਾ ਉਹ।
ਹਾਂਜੀ।
ਤੇ ਮਾਧੋ ਦਾਸ ਨੇ ਕੋਸ਼ਿਸ਼ ਕੀਤੀ ਆਪਣੀਆਂ ਸ਼ਕਤੀਆਂ ਨਾਲ ਕਿ ਪਲੰਗ ਉਲਟਾ ਦਵੇ, ਪਰ ਉਹ ਅਸਫਲ ਰਿਹਾ।
ਤੇ ਫੇਰ ਉਹਨੂੰ ਸਮਝ ਆਈ ਕਿ ਗੁਰੂ ਜੀ ਦੀ ਅਧਿਆਤਮਿਕ ਸ਼ਕਤੀ ਕਿੰਨੀ ਵੱਡੀ ਹੈ।
ਮਾਫੀ ਮੰਗੀ ਤੇ ਗੁਰੂ ਜੀ ਦਾ ਸਿੱਖ ਬਣਨ ਦਾ ਫੈਸਲਾ ਕੀਤਾ।
ਹਾਂ, ਤੇ ਫੇਰ ਇੱਕ ਮਹੀਨਾ ਗੁਰੂ ਜੀ ਕੋਲ ਰਹਿ ਕੇ ਸਿੱਖੀ ਦੇ ਸਿਧਾਂਤ ਸਿੱਖੇ। ਉਹਦੀ ਤੀਰੰਦਾਜ਼ੀ ਬਹੁਤ ਕਮਾਲ ਦੀ ਸੀ, ਤਾਂ ਗੁਰੂ ਜੀ ਨੇ ਉਹਨੂੰ ਬਹਾਦਰ ਦਾ ਖਿਤਾਬ ਦਿੱਤਾ। ਫੇਰ ਖੰਡੇ ਬਾਟੇ ਦੀ ਪਾਹੁਲ ਛਕ ਕੇ ਉਹ ਬਣ ਗਿਆ ਬੰਦਾ ਸਿੰਘ ਬਹਾਦਰ।
ਅੱਛਾ, ਤੇ ਜਦੋਂ ਬੰਦਾ ਸਿੰਘ ਨੇ ਗੁਰੂ ਪਰਿਵਾਰ ਨਾਲ ਹੋਏ ਜ਼ੁਲਮਾਂ ਬਾਰੇ ਸੁਣਿਆ ਤਾਂ ਉਹ ਬਹੁਤ ਮਤਲਬ ਦੁਖੀ ਹੋਏ ਤੇ ਜ਼ਾਲਮਾਂ ਨੂੰ ਸਬਕ ਸਿਖਾਉਣ ਦੀ ਸੇਵਾ ਮੰਗੀ ਉਹਨਾਂ ਨੇ।
ਹਾਂਜੀ, 26 ਨਵੰਬਰ 1708 ਦੀ ਗੱਲ ਹੈ। ਗੁਰੂ ਜੀ ਨੇ ਫੇਰ ਉਹਨੂੰ ਪੰਜਾਬ ਵੱਲ ਤੋਰਿਆ। ਪਰ ਇਹ ਗੱਲ ਜ਼ਰੂਰੀ ਹੈ, ਜਿਵੇਂ ਸਰੋਤ ਦੱਸਦੇ ਨੇ ਕਿ ਗੁਰੂ ਜੀ ਦਾ ਹੁਕਮ ਸਿਰਫ ਬਦਲਾ ਲੈਣਾ ਨਹੀਂ ਸੀ।
ਅੱਛਾ।
ਆਹ ਹੁਕਮ ਸੀ ਜ਼ਾਲਮ ਹਕੂਮਤ ਦਾ ਟਾਕਰਾ ਕਰਨਾ ਤੇ ਮਜ਼ਲੂਮਾਂ ਦੀ ਰੱਖਿਆ ਕਰਨਾ। ਭਾਵੇਂ ਕਿਹਾ ਜਾਂਦਾ ਹੈ ਕਿ ਬੰਦਾ ਸਿੰਘ ਦੇ ਮਨ 'ਚ ਬਦਲੇ ਦੀ ਭਾਵਨਾ ਸੀ, ਜਿਸ ਲਈ ਉਹਨਾਂ ਨੇ ਬਾਅਦ 'ਚ ਭੁੱਲ ਬਖਸ਼ਾਈ। ਨਾਲ ਉਹਨਾਂ ਦੇ ਪੰਜ ਪਿਆਰੇ ਸਨ, ਪੰਜ ਤੀਰ, ਨਗਾਰਾ, ਨਿਸ਼ਾਨ ਸਾਹਿਬ ਤੇ ਕੋਈ 20 ਕੁ ਹੋਰ ਸਿੰਘ।
ਫੇਰ ਜਦੋਂ ਪੰਜਾਬ ਵੱਲ ਆ ਰਹੇ ਸੀ ਤਾਂ ਵਜ਼ੀਰ ਖਾਨ ਦੇ ਜਾਸੂਸਾਂ ਨੇ ਪਿੱਛਾ ਕੀਤਾ, ਪਰ ਬੰਦਾ ਸਿੰਘ ਨੇ ਬੜੀ ਚਲਾਕੀ ਨਾਲ ਉਹਨਾਂ ਨੂੰ ਚਕਮਾ ਦੇ ਦਿੱਤਾ।
ਹਾਂਜੀ, ਤੇ ਬਾਂਗਰ ਦੇ ਇਲਾਕਿਆਂ 'ਚ ਉਹਨਾਂ ਨੇ ਲੁਟੇਰਿਆਂ ਨੂੰ ਸੋਧਿਆ, ਲੋਕਾਂ ਦਾ ਮਾਲ ਵਾਪਸ ਕਰਵਾਇਆ। ਇਸ ਨਾਲ ਉਹਨਾਂ ਦੀ ਸ਼ੋਹਰਤ ਫੈਲ ਗਈ।
ਤੇ ਉੱਥੇ ਉਹਨਾਂ ਨੇ ਇਹ ਵੀ ਕਿਹਾ ਕਿ ਲੋਕ ਸਰਕਾਰੀ ਮਾਮਲਾ ਨਾ ਦੇਣ, ਹੈ ਨਾ?
ਬਿਲਕੁਲ, ਕਿਹਾ ਕਿ ਸਰਕਾਰੀ ਮਾਲੀਆ ਬੰਦ ਕਰੋ, ਬਸ ਖਾਲਸਾ ਫੌਜ ਲਈ ਰਸਦ, ਮਤਲਬ ਦੁੱਧ ਘਿਓ ਵਗੈਰਾ ਦਿਓ। ਇਹ ਤਾਂ ਸਿੱਧੀ ਮੁਗਲ ਹਕੂਮਤ ਨੂੰ ਵੰਗਾਰ ਸੀ। ਤੇ ਨਾਲ ਹੀ ਲੋਕਾਂ ਨੂੰ ਸਿੰਘ ਸੱਜਣ ਦਾ ਸੱਦਾ ਦਿੱਤਾ। ਇਸ ਨਾਲ ਚੌਧਰੀ ਘਬਰਾ ਗਏ।
ਫੇਰ ਦਿੱਲੀ ਨੇੜੇ ਪਹੁੰਚ ਕੇ ਫੌਜ ਤੇ ਪੈਸੇ ਦੀ ਕਮੀ ਮਹਿਸੂਸ ਹੋਈ। ਸੇਰੀ ਤੇ ਖੰਡਾ ਪਿੰਡਾਂ ਕੋਲ ਟਿਕਾਣਾ ਕੀਤਾ ਤੇ ਉੱਥੋਂ ਫੇਰ ਮਾਲਵੇ, ਮਾਝੇ, ਦੁਆਬੇ ਦੀਆਂ ਸੰਗਤਾਂ ਨੂੰ ਹੁਕਮਨਾਮੇ ਭੇਜੇ।
ਹਾਂਜੀ, ਗੁਰੂ ਸਾਹਿਬ ਦੇ ਹੁਕਮਨਾਮੇ।
ਤੇ ਇਹਨਾਂ ਦਾ ਅਸਰ ਦੇਖੋ, ਲੋਕਾਂ ਦੇ ਮਨਾਂ 'ਚ ਗੁਰੂ ਜੀ ਨਾਲ ਹੋਈਆਂ ਵਧੀਕੀਆਂ ਦੇ ਜ਼ਖਮ ਅਜੇ ਭਰੇ ਨਹੀਂ ਸਨ। ਲਿਖਤਾਂ ਦੱਸਦੀਆਂ ਕਿ ਲੋਕਾਂ ਨੇ ਆਪਣੇ ਘਰ, ਆਪਣੀਆਂ ਜ਼ਮੀਨਾਂ ਵੇਚ ਕੇ ਹਥਿਆਰ ਖਰੀਦੇ ਤੇ ਬੰਦਾ ਸਿੰਘ ਦੀ ਫੌਜ ਸ਼ਾਮਲ ਹੋਣ ਲੱਗੇ।
ਅੱਛਾ।
ਹਾਂਜੀ, ਸੋਚੋ, ਜਿਹੜਾ ਸਫ਼ਰ ਨੰਦੇੜ ਤੋਂ ਸਿਰਫ 25 ਕੁ ਸਿੰਘਾਂ ਨਾਲ ਸ਼ੁਰੂ ਹੋਇਆ ਸੀ, ਪੰਜਾਬ ਪਹੁੰਚਦੇ ਪਹੁੰਚਦੇ ਇਹ ਗਿਣਤੀ ਲਗਭਗ 40,000 ਤੱਕ ਪਹੁੰਚ ਗਈ। ਇਹ ਅੰਕੜਾ ਆਪ ਦੱਸਦਾ ਹੈ ਕਿ ਲੋਕਾਂ 'ਚ ਕਿੰਨਾ ਜੋਸ਼ ਸੀ ਤੇ ਗੁਰੂ ਪ੍ਰਤੀ ਕਿੰਨੀ ਸ਼ਰਧਾ ਸੀ।
ਵਾਹ, 40,000! ਫਿਰ ਤਾਂ ਜਿੱਤਾਂ ਦਾ ਸਿਲਸਿਲਾ ਸ਼ੁਰੂ ਹੋ ਗਿਆ ਹੋਣਾ। ਸੋਨੀਪਤ, ਕੈਥਲ।
ਹਾਂ, ਸੋਨੀਪਤ ਤੇ ਕੈਥਲ ਤੇ ਕਬਜ਼ਾ ਕੀਤਾ, ਸ਼ਾਹੀ ਖਜ਼ਾਨਾ ਲੁੱਟ ਕੇ ਗਰੀਬਾਂ 'ਚ ਵੰਡਿਆ ਤੇ ਫਿਰ ਆਇਆ ਸਮਾਣਾ ਦਾ ਹਮਲਾ। ਇਹ ਬਹੁਤ ਅਹਿਮ ਸੀ।
ਹਾਂ, ਸਮਾਣਾ ਕਿਉਂ ਖਾਸ ਸੀ?
ਕਿਉਂਕਿ ਇਹ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਲਈ ਜ਼ਿੰਮੇਵਾਰ ਜਲਾਲੁਦੀਨ ਤੇ ਛੋਟੇ ਸਾਹਿਬਜ਼ਾਦਿਆਂ ਦੇ ਕਾਤਿਲ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ, ਉਹਨਾਂ ਦਾ ਘਰ ਸੀ। ਸੈਯਦ ਪਰਿਵਾਰਾਂ ਦਾ ਗੜ੍ਹ ਸੀ। ਬਹੁਤ ਭਾਰੀ ਲੜਾਈ ਹੋਈ, ਹਜ਼ਾਰਾਂ ਮੁਗਲ ਫੌਜੀ ਮਾਰੇ ਗਏ।
ਅੱਛਾ।
ਇਹ 24 ਘੰਟਿਆਂ 'ਚ ਕਬਜ਼ਾ ਕਰ ਲਿਆ। ਤਿੰਨਾਂ ਜੱਲਾਦਾਂ ਨੂੰ ਸਜ਼ਾ ਦਿੱਤੀ ਗਈ ਤੇ ਭਾਈ ਫਤਿਹ ਸਿੰਘ ਨੂੰ ਉੱਥੋਂ ਦਾ ਗਵਰਨਰ ਬਣਾਇਆ। ਇਹ ਸਿਰਫ ਬਦਲਾ ਨਹੀਂ, ਇਹ ਸਰਹਿੰਦ ਨੂੰ ਘੇਰਨ ਦੀ ਰਣਨੀਤੀ ਦਾ ਹਿੱਸਾ ਵੀ ਸੀ।
ਸਮਝ ਗਈ, ਮਤਲਬ ਆਸ-ਪਾਸ ਦੇ ਇਲਾਕੇ ਜਿੱਤ ਕੇ ਸਰਹੰਦ ਨੂੰ ਕਮਜ਼ੋਰ ਕਰਨਾ। ਫਿਰ ਕੁੜਾਮ, ਠਸਕਾ, ਸ਼ਾਹਬਾਦ, ਮੁਸਤਫਾਬਾਦ, ਇਹ ਸਭ ਇਲਾਕੇ ਵੀ ਜਿੱਤੇ?
ਹਾਂਜੀ, ਬਿਲਕੁਲ। ਮੁਸਤਫਾਬਾਦ ਤੋਂ ਤਾਂ ਦੋ ਤੋਪਾਂ ਵੀ ਮਿਲੀਆਂ। ਫੇਰ ਕਪੂਰੀ ਦੇ ਹਾਕਮ ਕਦਮੁਦੀਨ ਨੂੰ ਸਜ਼ਾ ਦਿੱਤੀ, ਜਿਹੜਾ ਹਿੰਦੂ ਔਰਤਾਂ ਦੀ ਬੇਇੱਜ਼ਤੀ ਕਰਦਾ ਸੀ, ਤੇ ਸਢੌਰੇ ਦੇ ਉਸਮਾਨ ਖਾਨ ਨੂੰ ਵੀ, ਜਿਸ ਨੇ ਪੀਰ ਬੁੱਧੂ ਸ਼ਾਹ ਨੂੰ ਤਸੀਹੇ ਦੇ ਕੇ ਮਾਰਿਆ ਸੀ।
ਅੱਛਾ, ਤੇ ਮੁਖਲਿਸਗੜ੍ਹ ਕਿਲੇ ਦਾ ਨਾਂ ਵੀ ਬਦਲਿਆ?
ਹਾਂ, ਉਹਦਾ ਨਾਂ ਲੋਹਗੜ੍ਹ ਰੱਖਿਆ। ਇਹ ਸਭ ਬਹੁਤ ਤੇਜ਼ੀ ਨਾਲ ਹੋਇਆ। ਅੰਬਾਲਾ, ਛੱਤ, ਬਨੂੜ ਸਭ ਤੇ ਕਬਜ਼ਾ ਹੋ ਗਿਆ। ਮੁਗਲ ਹਕੂਮਤ ਹਿੱਲ ਗਈ ਸੀ ਪੂਰੀ ਤਰ੍ਹਾਂ।
ਇਸੇ ਦੌਰਾਨ ਮਾਝੇ ਤੇ ਦੁਆਬੇ ਦੇ ਸਿੱਖ ਵੀ ਉੱਠ ਖੜੇ ਹੋਏ ਸੀ, ਹੈ ਨਾ? ਤੇ ਸਰਹੰਦ ਵੱਲ ਚੱਲ ਪਏ ਸੀ।
ਹਾਂਜੀ, ਉਹ ਵੀ ਆਪਣੀ ਬਗਾਵਤ ਕਰਕੇ ਸਰਹੰਦ ਵੱਲ ਵਧ ਰਹੇ ਸਨ। ਰਸਤੇ 'ਚ ਰੋਪੜ ਕੋਲ ਉਹਨਾਂ ਦਾ ਟਾਕਰਾ ਹੋਇਆ ਸ਼ਾਹੀ ਫੌਜ ਨਾਲ। ਮਲੇਰਕੋਟਲਾ ਦਾ ਨਵਾਬ ਸ਼ੇਰ ਮੁਹੰਮਦ ਖਾਨ ਵਜ਼ੀਰ ਖਾਨ ਦੇ ਕਹਿਣ ਤੇ ਉਹਨਾਂ ਤੇ ਚੜ੍ਹ ਆਇਆ।
ਤੇ ਫਿਰ?
2 ਦਿਨ ਲੜਾਈ ਚੱਲੀ। ਉਹਦੇ 'ਚ ਸ਼ੇਰ ਮੁਹੰਮਦ ਖਾਨ ਦਾ ਭਰਾ ਤੇ ਭਤੀਜੇ ਮਾਰੇ ਗਏ। ਉਹ ਆਪ ਵੀ ਜ਼ਖਮੀ ਹੋ ਗਿਆ। ਸਿੱਖ ਜਿੱਤ ਕੇ ਅੱਗੇ ਵਧੇ ਤੇ ਬੰਦਾ ਸਿੰਘ ਬਹਾਦਰ ਨਾਲ ਆ ਮਿਲੇ। ਇਸ ਨਾਲ ਖਾਲਸਾ ਫੌਜ ਦੀ ਤਾਕਤ ਹੋਰ ਵੀ ਵੱਧ ਗਈ।
ਤਾਂ ਫਿਰ ਇਹ ਜਿਹੜੀਆਂ ਲਿਖਤਾਂ ਨੇ, ਇਹ ਸਾਨੂੰ ਦੱਸਦੀਆਂ ਨੇ ਕਿ ਕਿਵੇਂ ਬਹੁਤ ਹੀ ਥੋੜੇ ਸਮੇਂ 'ਚ ਗੁਰੂ ਜੀ ਦੇ ਆਸ਼ੀਰਵਾਦ ਨਾਲ ਤੇ ਲੋਕਾਂ ਦੇ ਇੰਨੇ ਜ਼ਬਰਦਸਤ ਸਾਥ ਨਾਲ ਬੰਦਾ ਸਿੰਘ ਬਹਾਦਰ ਇੱਕ ਐਡੀ ਵੱਡੀ ਫੌਜੀ ਤਾਕਤ ਬਣ ਗਏ ਤੇ ਮੁਗਲ ਸਾਮਰਾਜ ਦੇ ਵੱਡੇ ਵੱਡੇ ਕਿਲਿਆਂ ਨੂੰ ਉਗਾੜ ਦਿੱਤਾ।
ਬਿਲਕੁਲ ਸਹੀ ਗੱਲ ਹੈ। ਇਹ ਸਰੋਤ ਬੰਦਾ ਸਿੰਘ ਦੇ ਇਸ ਤੇਜ਼ ਉਭਾਰ ਨੂੰ, ਉਹਨਾਂ ਦੀ ਰਣਨੀਤੀ ਨੂੰ, ਜਿਵੇਂ ਸਰਹੰਦ ਨੂੰ ਘੇਰਨ ਵਾਲੀ ਗੱਲ ਆਪਾਂ ਕੀਤੀ, ਤੇ ਉਹਨਾਂ ਦੇ ਅਸਰ ਨੂੰ ਬੜਾ ਸਾਫ਼ ਦੱਸਦੇ ਨੇ। ਇੱਕ ਇਕੱਲੇ ਬੰਦੇ ਤੋਂ ਇੱਕ ਪੂਰੀ ਲੋਕ ਲਹਿਰ ਦੇ ਆਗੂ ਬਣਨ ਦਾ ਸਫ਼ਰ, ਇਹ ਸੱਚਮੁੱਚ ਅਸਾਧਾਰਨ ਸੀ।
ਤੇ ਇਹਨਾਂ ਲਿਖਤਾਂ ਤੇ ਜਦੋਂ ਆਪਾਂ ਗੌਰ ਕਰਦੇ ਹਾਂ ਤਾਂ ਇੱਕ ਸਵਾਲ ਮਨ 'ਚ ਆਉਂਦਾ ਹੈ, ਜਿਹੜਾ ਸਿੱਧਾ ਇਹਨਾਂ 'ਚੋਂ ਹੀ ਨਿਕਲਦਾ ਹੈ। ਜਿਵੇਂ ਦੱਸਿਆ ਗਿਆ ਹੈ ਕਿ ਕੁਝ ਹੀ ਮਹੀਨਿਆਂ 'ਚ ਬੰਦਾ ਸਿੰਘ ਦੀ ਫੌਜ 25 ਸਿੰਘਾਂ ਤੋਂ ਵੱਧ ਕੇ 40,000 ਤੱਕ ਪਹੁੰਚ ਗਈ ਤੇ ਲੋਕਾਂ ਨੇ ਆਪਣਾ ਸਭ ਕੁਝ ਦਾਅ ਤੇ ਲਾ ਦਿੱਤਾ।
ਇਹ ਜਿਹੜੀ ਤੇਜ਼ੀ ਨਾਲ ਲਾਮਬੰਦੀ ਹੋਈ, ਜਿਸ ਦਾ ਵੇਰਵਾ ਸਰੋਤ ਦਿੰਦੇ ਨੇ, ਇਹ ਉਸ ਵੇਲੇ ਦੇ ਪੰਜਾਬ ਦੇ ਹਾਲਾਤ ਤੇ ਲੋਕਾਂ ਦੇ ਗੁਰੂ ਸਾਹਿਬ ਤੇ ਉਹਨਾਂ ਦੇ ਮਿਸ਼ਨ ਪ੍ਰਤੀ ਜਿਹੜੀ ਡੂੰਘੀ ਵਚਨਬੱਧਤਾ ਸੀ, ਉਸ ਬਾਰੇ ਕੀ ਦੱਸਦੀ ਹੈ?